ਸਤਿ ਸ੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਦਬੜੀ ਖਾਨਾ ਤੇ ਆਪਾਂ ਅੱਜ ਤੁਹਾਨੂੰ ਲੈ ਆਏ ਆ ਪਿੰਡ ਬਲੇਲ ਕੇ ਹਾਸਲ ਛੋਟੇ ਬਾੜੀਆਂ ਫਾਜ਼ਿਲਕਾ ਵਿਖੇ। ਆਹ ਉਹ ਕਣਕ ਹੈ ਜਿਹੜੀ ਸਿਰਫ 20 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਇੱਕ ਪੋਰ ਬੰਦ ਰੱਖ ਕੇ ਖੁੱਲੇ ਪਾੜੇ ਦੀ ਬਿਜਾਈ ਕੀਤੀ ਸੀ। ਤੇ ਇਸ ਕਣਕ ਦੀਆਂ ਵੀਡੀਓਜ਼ ਪਹਿਲਾਂ ਵੀ ਤੁਸੀਂ ਆਪਣੇ ਚੈਨਲ ਤੇ ਦੇਖੀਆਂ ਹੋਈਆਂ। ਤੇ ਇਹ ਉਹ ਬਾਈ ਆ ਜਿਹਦੇ ਖੇਤ ਇਹ ਕਣਕ ਬੀਜੀ ਗਈ ਆ, ਬਾਈ ਬੱਬੂ ਕੰਬੋਜ ਹੁਣੀ। ਤੇ ਇਸ ਕਣਕ ਨੂੰ ਤੁਸੀਂ ਨੇੜੋਂ ਆ ਕੇ ਦੇਖ ਸਕਦੇ ਹੋ, ਇਹ ਪੂਰੇ ਖੁੱਲੇ ਪਾੜੇ ਦੀ ਕਣਕ ਆ। ਲਾਈਨ ਤੋਂ ਲਾਈਨ ਲਗਭਗ ਜਿਹੜੀ ਹੈਗੀ ਆ ਇਹਦੀ ਦੂਰੀ ਜਿਹੜੀ ਹੈਗੀ ਆ ਉਹ ਤੁਸੀਂ ਇੱਥੋਂ ਦੇਖੋ, 14 ਇੰਚ ਦਾ ਇਹਦਾ ਪਾੜਾ ਇੱਕ ਪੋਰ ਬੰਦ ਰੱਖਣ ਕਰਕੇ। ਤੇ ਇਹਦਾ ਛਿੱਟਾ ਵੀ ਤੁਸੀਂ ਦੇਖ ਲਓ ਕਿਸ ਤਰ੍ਹਾਂ ਦਾ, ਛਿੱਟਾ ਜ਼ਰੂਰ ਨੋਟ ਕਰਕੇ ਰੱਖਿਓ। ਤੇ ਹੁਣ ਆਪਾਂ ਤੁਹਾਨੂੰ ਕਣਕ ਦੇ ਅੰਦਰ ਲੈ ਕੇ ਜਾਂਦੇ ਹਾਂ। ਊਂ ਤਾਂ ਜੀ ਜਿਹਾ ਤਾਂ ਸਾਡਾ ਕਰਦਾ ਨੀ ਵੀ ਬੂਟੇ ਟੁੱਟਦੇ ਆ, ਪਰ ਫੇਰ ਵੀ ਕਣਕ ਦੇ ਅੰਦਰ ਤੁਹਾਨੂੰ ਲੈ ਕੇ ਜਾਂਦੇ ਆ ਤੇ ਦਿਖਾਉਣੇ ਆ। ਦੇਖੋ ਇਹ ਐਂ ਆ, ਸਾਰੀ ਕਣਕ ਜਿਹੜੀ ਹੈਗੀ ਆ ਇਹ ਖੁੱਲੇ ਪਾੜੇ ਦੀ ਬਿਜਾਈ ਆ। ਕਣਕ ਦਾ ਨਾੜ ਚੈੱਕ ਕਰ ਲਓ, ਕਣਕ ਦਾ ਛਿੱਟਾ ਚੈੱਕ ਕਰ ਲਓ, ਕਿਸੇ ਵੀ ਪੱਖੋਂ ਕਣਕ ਜਿਹੜੀ ਹੈਗੀ ਆ ਦੂਸਰੀਆਂ ਕਣਕਾਂ ਦੇ ਮੁਕਾਬਲੇ 19 ਨਹੀਂ ਹੈਗੀ, 21 ਹੈਗੀ ਆ। ਸੋ ਬਾਈ ਬੱਬੂ ਕੰਬੋਜ ਆਪਣੇ ਨਾਲ ਆ। ਬੱਬੂ ਬਾਈ ਆ ਜਾ। ਬਾਈ ਬੱਬੂ ਕੰਬੋਜ ਆਪਣੇ ਨਾਲ ਨੇ। ਇਹਨਾਂ ਬਾਰੇ ਮੈਂ ਤੁਹਾਨੂੰ ਧਿਆਨ ਚ ਲਿਆ ਦਿਆਂ ਕਿ ਜਦੋਂ ਪਿਛਲੇ ਸਾਲ ਮੈਂ ਇਸ ਤਰ੍ਹਾਂ ਦੀ ਕਣਕ ਦੇ ਬਾਰੇ ਵੀਡੀਓ ਪਾ ਕੇ ਕਿਸਾਨਾਂ ਨੂੰ ਕਹਿ ਰਿਹਾ ਸੀ ਕਿ ਜ਼ਿਆਦਾ ਬੀਜ ਪਾਉਣ ਦਾ ਕੋਈ ਮਤਲਬ ਨਹੀਂ ਬਣਦਾ, ਭੀੜੇ ਪਾੜੇ ਦੀ ਬਿਜਾਈ ਕਿਸਾਨ ਦੇ ਪੱਖ 'ਚ ਨਹੀਂ ਹੈਗੀ, ਤਾਂ ਇਹ ਬਾਈ ਉਦੋਂ ਆਪਣੀਆਂ ਵੀਡੀਓਜ਼ ਥੱਲੇ ਜਿਹੜੇ ਹੈਗੇ ਆ ਇਹੋ ਜਿਹੇ ਕਮੈਂਟ ਕਰਦਾ ਸੀ ਵੀ ਬਈ ਇਹ ਹੋ ਨਹੀਂ ਸਕਦਾ, ਤੂੰ ਝੂਠ ਬੋਲਦਾ, ਇਹ ਐਦਾਂ ਕਿਵੇਂ ਹੋ ਸਕਦਾ। ਤਾਂ ਸਾਡੀ ਕਾਫੀ ਬਹਿਸ ਮੁਹਾਵਸਾ ਹੁੰਦਾ ਰਿਹਾ। ਫਿਰ ਸਾਡੀ ਫੋਨ ਤੇ ਗੱਲ ਹੋਈ ਤੇ ਮੈਂ ਇਹਨਾਂ ਨੂੰ ਕਿਹਾ ਕਿ ਬਈ ਯਾਰ ਐਦਾਂ ਬਹਿਸ ਕਰਨ ਦਾ ਕੋਈ ਮਤਲਬ ਨਹੀਂ ਬਣਦਾ, ਵੀ ਤੁਸੀਂ 4 ਕਨਾਲਾਂ ਕਣਕ ਬੀਜਿਓ ਮੇਰੇ ਦੱਸੇ ਮੁਤਾਬਕ, ਉਵੇਂ ਪਾਲਿਓ, ਤੇ ਜੇ ਉਹਨਾਂ 4 ਕਨਾਲਾਂ 'ਚ ਕੋਈ ਘਾਟਾ ਹੋ ਗਿਆ ਤਾਂ ਪੈਸੇ ਮੈਂ ਦੇਊਂਗਾ। ਸੋ ਬੱਬੂ ਕੰਬੋਜ ਨੇ 4 ਨਹੀਂ 5 ਕਨਾਲਾਂ ਬੀਜੀਆਂ ਖੁੱਲੇ ਪਾੜੇ ਦੀ, ਤੇ ਨਾਲ ਹੀ ਕੰਪੈਰੇਟਿਵ ਐਨਾਲਿਸਿਸ ਦੇ ਪੱਖ ਤੋਂ 5 ਕਨਾਲਾਂ ਬੀਜੀਆਂ ਭੀੜੇ ਪਾੜੇ ਦੀ। ਸੋ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਤਾਂ ਜੋ ਆਪਣੀ ਗੱਲਬਾਤ ਹੋਈ ਸੀ ਉਹਦੇ ਆਧਾਰ ਤੇ ਤੁਸੀਂ ਇਹ ਕਣਕ ਬੀਜੀ।
ਹਾਂਜੀ ਹਾਂਜੀ।
ਅੱਜ ਇਹ ਕਣਕ ਆਪਣੇ ਆਖਰੀ ਪੜਾਅ ਤੇ ਆ।
ਹਾਂਜੀ।
ਤੇ ਕਿਵੇਂ ਜੇ ਲੱਗ ਰਿਹਾ ਦੋਨਾਂ ਕਣਕਾਂ ਨੂੰ ਦੇਖਣ ਤੋਂ ਬਾਅਦ?
ਬਾਈ ਜੀ, ਦੇਖਣ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਮਤਲਬ ਭੀੜੇ ਪਾੜੇ ਵਾਲੇ ਨਾਲ ਜਿਹੜੀ ਆਪਾਂ ਖੁੱਲੇ ਪਾੜੇ ਵਾਲ ਤਜਰਬਾ ਕੀਤਾ ਕਣਕ ਦਾ, ਉਹਦੇ ਨਾਲ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਹੈ।
ਹੂੰ
ਤੇ ਬਾਕੀ ਜੋ ਵੀ ਰਿਜ਼ਲਟ ਮਿਲੇਗਾ, ਅਲੱਗ-ਅਲੱਗ ਕਟਾਈ ਕਰਾਂਗੇ, ਉਹ ਝਾੜ ਵੀ ਸਾਂਝਾ ਕੀਤਾ ਜਾਏਗਾ, ਕਿਉਂਕਿ ਝਾੜ ਤੋਂ ਪਹਿਲਾਂ ਅਸੀਂ ਕੁਝ ਨਹੀਂ ਕਹਿ ਸਕਦੇ।
ਜੀ,
ਵੀ ਦੇਖਣ ਨੂੰ ਬਹੁਤ ਵਧੀਆ ਲੱਗਦੀ ਹੈ, ਜੋ ਝਾੜ ਹੋਇਆ ਸਭ ਨਾਲ ਸਾਂਝਾ ਕੀਤਾ ਜਾਏਗਾ।
ਬਿਲਕੁਲ ਬਿਲਕੁਲ ਬਿਲਕੁਲ
ਤੇ ਹਰੇਕ ਬੰਦੇ ਨੂੰ ਵੀ ਥੋੜ੍ਹਾ ਥੋੜ੍ਹਾ ਤਜਰਬਾ ਕਰਨਾ ਚਾਹੀਦਾ ਹੈ।
ਜੀ। ਤਾਂ ਬੱਬੂ ਬਾਈ, ਵੈਰਾਈਟੀ ਕਿਹੜੀ ਹੈ?
ਇਹ ਵੈਰਾਈਟੀ ਮਿਕਸ ਹੈ ਜੀ, 303 ਬੀਜ ਤੇ 826।
303 ਤੇ 826 ਮਿਕਸ ਵੈਰਾਈਟੀ ਹੈ। 10 ਕਨਾਲਾਂ ਦੇ ਵਿੱਚ ਬੀਜੀ ਗਈ ਹੈ। 5 ਕਨਾਲਾਂ ਖੁੱਲੇ ਪਾੜੇ ਦੀ ਹੈ, 5 ਕਨਾਲਾਂ ਭੀੜੇ ਪਾੜੇ ਦੀ ਹੈ।
ਪੀੜੇ ਪਾੜੇ।
ਬੀਜ ਕਿੰਨਾ ਪਾਉਂਦਾ?
ਬੀਜ ਜਿਹੜੀ ਖੁੱਲੇ ਪਾੜੇ ਵਾਲੀ, ਇਹਦੇ 'ਚ ਇੱਕ ਪੋਰ ਬੰਦ ਕਰਕੇ 20 ਕਿਲੋ ਪਾਇਆ ਜੀ ਬੀਜ।
ਕਿੱਲੇ ਦਾ?
ਹਾਂਜੀ, ਕਿੱਲੇ ਦੇ ਹਿਸਾਬ ਨਾਲ ਮਤਲਬ 5 ਕਨਾਲਾਂ ਦਾ 12.5 ਕਿਲੋ ਪਿਆ।
ਜੀ ਜੀ।
ਤੇ ਜਿਹੜਾ ਦੂਸਰੇ ਸਾਈਡ 'ਤੇ ਉਹ ਅਸੀਂ 45 ਕਿਲੋ ਪਾਇਆ, ਮਤਲਬ ਪੂਰੀ ਜਿੰਨੀ ਵੀ ਕਣਕ ਹੈ ਬਾਕੀ 10-12 ਏਕੜ, ਹਾਂਜੀ, 10-12 ਏਕੜ ਜਿਹੜੀ ਬਾਕੀ ਸਾਰੀ ਕਣਕ ਹੈ ਉਹਦੇ 'ਚ ਆਪਾਂ 45 ਕਿਲੋ ਦੇ ਹਿਸਾਬ ਨਾਲ ਪਾਇਆ।
ਕਿੱਲੇ ਦੇ ਹਿਸਾਬ ਨਾਲ ਉਹਦੇ 'ਚ 45 ਕਿੱਲੋ। ਹੂੰ ਜੀ
ਤੇ ਇਹ ਆਪਣਾ ਪਲੋਟ ਹੈਗਾ ਸੀ 10 ਕਨਾਲਾਂ ਦਾ, ਵਿੱਚੋਂ ਮਤਲਬ ਫੀਤਾ ਮਾਰ ਕੇ ਪੂਰੀ ਪ੍ਰੋਪਰ ਮਿਣਤੀ ਕਰਕੇ ਵਿੱਚੋਂ ਵੱਟ ਪਾ ਕੇ ਮਤਲਬ ਤਜਰਬੇ ਵਾਸਤੇ ਅੱਧੀ ਪਰਲੀ ਸਾਈਡ 'ਤੇ ਉਵੇਂ ਬੀਜੀ ਹੈ ਭੀੜੇ ਪਾੜੇ ਵਾਲੀ 45 ਕਿਲੋ, ਇੱਧਰ 20 ਕਿਲੋ ਕਰਿਆ ਜੀ ਬੀਜ।
ਜੀ ਜੀ ਜੀ
ਬਾਕੀ ਸਭ ਕੋਈ ਸੇਵਾ ਪਾਣੀ ਸੇਮ ਕੀਤਾ ਜੀ।
ਜੀ।
ਮਤਲਬ ਬਾਈ ਨੇ ਕਿਹਾ ਸੀਗਾ ਪਾਣੀ ਲੇਟ ਲਾਣਾ ਹੈ, ਉਹ ਥੋੜ੍ਹਾ ਜਿਹਾ ਆਪਦੀ ਗਲਤੀ ਕਰਕੇ ਪਾਣੀ ਟੁੱਟ ਗਿਆ ਅਤੇ ਉਹ ਫਿਰ ਪਾਣੀ ਲਾਣਾ ਹੀ ਪਿਆ।
ਹੂੰ ਪਾਣੀ ਅਸਲ ਦੇ ਵਿੱਚ ਲੇਟ ਨਹੀਂ ਲਾਉਣਾ ਹੁੰਦਾ, ਪਾਣੀ ਜਦੋਂ ਮੰਗੇ ਉਦੋਂ ਲਾਉਣਾ ਹੁੰਦਾ। ਆਪਣੀ ਕਣਕ ਉਦੋਂ ਪਾਣੀ ਮੰਗਦੀ ਤਾਂ ਹੈ ਨਹੀਂ ਸੀ, ਪਰ ਟੁੱਟ ਗਿਆ, ਉਸ ਕਰਕੇ ਲਾਉਣਾ ਪਿਆ।
ਹਾਂਜੀ।
ਤਾਂ ਦੋਸਤੋ, ਇਹ ਜਿਹੜੀ ਹੈਗੀ ਹੈ ਸਾਡੀ ਖੁੱਲੇ ਪਾੜੇ ਦੀ ਕਣਕ ਆ, ਇਹਦੇ ਛਿੱਟੇ ਤੁਸੀਂ ਚੈੱਕ ਕਰ ਲਓ। ਮੈਨੂੰ ਲੱਗਦਾ ਵੀ ਹਫ਼ਤੇ 10 ਦਿਨਾਂ ਤੱਕ ਇਹ ਕਣਕ ਆ ਚੱਲੀ ਆ, ਵੱਢੀ ਜਾਣੀ ਆ। ਤੇ ਇਹ ਪੂਰਾ 5 ਕਨਾਲਾਂ ਜਿਹੜਾ ਰਕਬਾ ਇਹ ਖੁੱਲੇ ਪਾੜੇ ਵਾਲੀ ਕਣਕ ਥੱਲੇ ਆ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆ ਭੀੜੇ ਪਾੜੇ ਵਾਲੀ ਕਣਕ ਵਾਲੇ ਪਾਸੇ। 5 ਕਨਾਲਾਂ 'ਚ ਸਿਰਫ 12.5 ਕਿੱਲੋ ਬੀਜ ਪਾ ਕੇ ਇਹ ਕਣਕ ਬੀਜੀ ਗਈ ਬਾਈ ਬੱਬੂ ਕੰਬੋਜ ਵੱਲੋਂ। ਤੇ ਇਸ ਕਣਕ ਦਾ ਸਿੱਟਾ ਇੱਕ ਵਾਰੀ ਫੇਰ ਚੈੱਕ ਕਰ ਲਓ, ਹਨਾ, ਸਿੱਟੇ ਤੇ ਨਿਗਾਹ ਮਾਰੋ। ਤੇ ਫਿਰ ਆਪਾਂ ਤੁਹਾਨੂੰ 45 ਕਿੱਲੋ ਬੀਜ ਕਿੱਲੇ ਦਾ ਭੀੜੇ ਪਾੜੇ ਵਾਲੀ ਕਣਕ ਵਿੱਚ ਲੈ ਕੇ ਚੱਲਦੇ ਹਾਂ ਤੇ ਉਹਦੇ ਸਿੱਟੇ ਵੀ ਤੁਸੀਂ ਚੈੱਕ ਕਰਨੇ ਆ। ਤੇ ਫਿਰ ਨਾਲ ਦੀ ਨਾਲ ਕਮੈਂਟਾਂ ਦੇ ਵਿੱਚ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨੇ ਆ। ਅੱਜ ਫਾਰਮਰ ਫੀਲਡ ਸਕੂਲ ਇੱਥੇ ਆਪਾਂ ਲਾਇਆ ਸੀਗਾ ਤੇ ਇਹ ਕਿਸਾਨ ਭਰਾ ਜਿਹੜੇ ਹੈਗੇ ਆ, ਕੁਛ ਤਾਂ ਛਾਂ ਭਾਲਦੇ ਆ, ਇਹ ਕੁਛ ਜਿਹੜੇ ਹੈਗੇ ਉਹ ਕਹਿੰਦੇ ਸਾਨੂੰ ਧੁੱਪ ਛਾਂ ਨਾਲ ਕੋਈ ਫਰਕ ਨਹੀਂ ਪੈਂਦਾ। ਤਾਂ ਫਾਰਮਰ ਫੀਲਡ ਸਕੂਲ ਇੱਥੇ ਲਾਇਆ ਸੀਗਾ ਬਾਈ ਕਮਲਦੀਪ ਸਿੰਘ ਸੰਧੂ ਹੋਣਾ ਵੱਲੋਂ, ਇਹ ਸਪਾਂਸਰ ਕੀਤਾ ਗਿਆ ਸੈਨ ਹੋਜੇ ਕੈਲੀਫੋਰਨੀਆ ਤੋਂ। ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਖੇਤੀ ਦੀ ਅਸਲ ਨੌਲੇਜ, ਗਿਆਨ ਵਿਗਿਆਨ ਤੋਂ ਜਾਣੂ ਹੋਣ ਦਾ ਮੌਕਾ ਮਿਲੇ ਤੇ ਉਸ ਪੱਖ ਤੋਂ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਸਪੋਰਟ ਕੀਤਾ ਕਿ ਤੁਸੀਂ ਜਾਓ ਤੇ ਮੈਂ ਸਪਾਂਸਰ ਕਰਦਾ, ਤੁਸੀਂ ਉੱਥੇ ਜਾ ਕੇ ਇਹ ਫਾਰਮਰ ਫੀਲਡ ਸਕੂਲ ਲਾਓ। ਉੱਥੇ ਜਿਹੜੇ ਕਿਸਾਨ ਆਉਣਗੇ ਉਹ ਵੀ ਜਾਗਰੂਕ ਹੋਣਗੇ ਤੇ ਥਰੂ ਸੋਸ਼ਲ ਮੀਡੀਆ ਜਦੋਂ ਤੁਸੀਂ ਇਹ ਚੀਜ਼ ਦਿਖਾਓਗੇ ਉਹ ਵੀ ਜਾਗਰੂਕ ਹੋਣਗੇ ਜਿਹੜੇ ਸੋਸ਼ਲ ਮੀਡੀਆ ਤੇ ਆਪਣੇ ਨਾਲ ਜੁੜੇ ਹੋਏ ਆ। ਤਾਂ ਉਦੋਂ ਪਹਿਲਾਂ ਕਿ ਆਪਾਂ ਦੂਜੀ ਭੀੜੇ ਪਾੜੇ ਵਾਲੀ ਕਣਕ 'ਚ ਜਾਈਏ, ਆਪਾਂ ਤੁਹਾਨੂੰ ਕੋਈ ਦਿਖਾਉਣਾ ਚਾਹੁੰਦੇ ਆ। ਬਾਈ ਜੀ, ਇਹ ਦੋਨੇ ਕਣਕਾਂ ਦਾ ਜਿਹੜਾ ਹੈਗਾ ਛਿੱਟੇ ਅਸੀਂ ਭੋਰਿਆ, ਇੱਕ ਇੱਕ ਛਿੱਟਾ ਭੋਰਿਆ। ਇਹ ਕਿਹੜੀ ਹੈ ਬਾਈ ਜੀ?
ਇਹ ਭੀੜੇ ਵਾਲੀ।
ਇਹ ਜਿਹੜਾ ਛਿੱਟਾ ਤੁਸੀਂ ਦੇਖ ਰਹੇ ਹੋ ਭੋਰਿਆ ਸੀਗਾ ਭੀੜੇ ਪਾੜੇ ਵਾਲੀ ਕਣਕ ਦਾ, ਤੇ ਆਹ ਸਿੱਟਾ ਜਿਹੜਾ ਹੈਗਾ ਇਹ ਖੁੱਲੇ ਪਾੜੇ ਵਾਲੀ ਕਣਕ ਦਾ ਭੋਰਿਆ ਗਿਆ, ਜਿਹਦਾ 12.5 ਕਿਲੋ ਬੀ ਪਿਆ 5 ਕਨਾਲਾਂ 'ਚ, ਤੇ ਆਹ ਜਿਹੜੀ ਹੈਗੀ ਆ 45 ਕਿਲੋ ਦੇ ਹਿਸਾਬ ਨਾਲ ਕਿੱਲੇ ਦਾ ਬੀ ਪਿਆ 5 ਕਨਾਲਾਂ 'ਚ। ਹੁਣ ਇਹਦੇ ਵਿੱਚ ਫਰਕ ਕੀ ਹੈ? ਆਹ ਜਿਹੜੀ ਕਣਕ ਆ ਭੀੜੇ ਪਾੜੇ ਵਾਲੀ, ਵੱਧ ਬੀ ਵਾਲੀ, ਇਹਦਾ ਦਾਣਾ ਹਜੇ ਕਰੜਾ ਹੋਇਆ ਨੀਗਾ।
ਹਾਂਜੀ ਹਾਂਜੀ,
ਤੇ ਇਹਦਾ ਮਤਲਬ ਹੈ ਇਹਨੇ ਪੱਕਣ 'ਚ ਹਜੇ ਕੁਝ ਦਿਨ ਲੈਣੇ ਆ ਤੇ ਇਹ ਦਾਣਾ ਹਜੇ ਹੋਰ ਪਿਚਕੂਗਾ। ਤੇ ਆਹ ਜਿਹੜੀ ਕਣਕ ਹੈ ਇਹਦਾ ਦਾਣਾ ਪੂਰਾ ਕਰੜਾ ਹੋ ਚੁੱਕਿਆ ਤੇ ਦਾਣੇ ਦੀ ਸ਼ਕਲ ਸੂਰਤ ਵੀ ਤੁਹਾਡੇ ਸਾਹਮਣੇ ਹੈ। ਮਤਲਬ ਦਾਣੇ ਦੇ ਪੱਖ ਤੋਂ ਗੱਲ ਕਰੀਏ ਤਾਂ ਜਿਹੜੀ ਖੁੱਲੇ ਪਾੜੇ ਵਾਲੀ ਕਣਕ ਹੈ ਉਹ ਹਾਲ ਦੀ ਘੜੀ ਆਪਾਂ ਨੂੰ 21 ਨਜ਼ਰ ਆ ਰਹੀ ਹੈ, ਚੰਗੀ ਦਿਸ ਰਹੀ ਹੈ।
ਹਾਂਜੀ, 21 ਹੈਗੀ। ਹਾਂਜੀ ਹਾਂਜੀ, ਚੰਗੀ ਦਿਸ ਰਹੀ ਹੈ।
ਤੇ ਆਪਾਂ ਖੁੱਲੇ ਪਾੜੇ ਵਾਲੀ ਦੀ
ਦਾਣਿਆਂ ਦੀ ਗਿਣਤੀ ਵੀ ਵੱਧ ਹੈ। ਖੁੱਲੇ ਪਾੜੇ ਵਾਲੀ ਵਿੱਚ 74 ਦਾਣੇ ਨੇ ਤੇ ਉਧਰ 55 ਦਾਣੇ ਨੇ।
ਇਹਦੇ 55 ਨੇ।
ਦੇਖੋ ਕਿੱਡਾ ਵੱਡਾ ਫਰਕ ਆ, ਉਹ ਸਿੱਟੇ ਤੋਂ ਵੀ ਪਤਾ ਲੱਗ ਰਿਹਾ ਨਾ।
ਹਾਂਜੀ ਹਾਂਜੀ, ਆਹ ਵੇਖੋ ਜੀ।
ਹਾਂ ਜੀ, ਇਹ ਆ ਹੈਗਾ ਜੀ ਭੀੜੇ ਪਾੜੇ ਵਾਲੀ ਦਾ ਸਿੱਟਾ ਆਹ,
ਹਾਂਜੀ,
ਹਾਂਜੀ ਹਾਂਜੀ
ਇਹਨੂੰ ਚੈੱਕ ਐਂ ਫੜੋ ਨਾ ਤੇ ਦੂਜੇ ਨੂੰ ਵੀ ਉਵੇਂ ਫੜੋ। ਤਾਂ ਜਿਹੜਾ ਖੁੱਲੇ ਪਾੜੇ ਵਾਲੀ ਦਾ ਸਿੱਟਾ ਉਹਦੇ 'ਚ ਮੈਨੂੰ ਲੱਗਦਾ ਵੀ
ਇਹ 10 ਵਿੱਚੋਂ ਇੱਕ ਇੱਕ ਲਿਆਂਦਾ ਜੀ, ਜਿਹੜੇ
10 ਚੋਂ ਇੱਕ ਇੱਕ ਲਿਆਂਦਾ। ਇੱਕ ਪਾਸੇ ਆਹ ਜਿਹੜਾ ਸਿੱਟਾ ਇਹ ਹੈਗਾ ਭੀੜੇ ਪਾੜੇ ਵਾਲੀ ਦਾ, ਤੇ ਆਹ ਜਿਹੜਾ ਸਿੱਟਾ ਇਹ ਹੈਗਾ ਖੁੱਲੇ ਪਾੜੇ ਵਾਲੀ ਦਾ। ਇਹ ਸਿੱਟਾ ਭੀੜੇ ਪਾੜੇ ਵਾਲੀ ਦੇ ਸਿੱਟੇ ਨਾਲੋਂ ਲੰਮਾ, ਇਹਦੇ ਵਿੱਚ ਮੱਖੀਆਂ ਦੀ ਗਿਣਤੀ ਜ਼ਿਆਦਾ, ਮੱਖੀਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਦਾਣਿਆਂ ਦੀ ਗਿਣਤੀ ਜ਼ਿਆਦਾ, ਤੇ ਕਿੰਨੀ ਜ਼ਿਆਦਾ? ਖੁੱਲੇ ਪਾੜੇ ਵਾਲੀ 'ਚ 74 ਦਾਣੇ
ਹਾਂਜੀ,
74 ਦਾਣੇ
ਤੇ ਭੀੜੇ ਪਾੜੇ ਵਾਲੀ 'ਚ
55।
55।
55 ਦਾਣੇ। ਠੀਕ ਹੈ, ਹੁਣ ਆਪਾਂ ਇਹਨਾਂ ਬਾਈਆਂ ਨਾਲ ਗੱਲ ਵੀ ਕਰਨੀ ਆ, ਪਰ ਉਦੋਂ ਪਹਿਲਾਂ ਤੁਹਾਨੂੰ ਭੀੜੇ ਪਾੜੇ ਵਾਲੀ ਕਣਕ ਦੇ ਦਰਸ਼ਨ ਕਰਾ ਦਈਏ। ਇਹ ਜਿਹੜੀ ਕਣਕ ਬੀਜੀ ਗਈ ਸੀਗੀ 5 ਕਨਾਲਾਂ ਖੁੱਲੇ ਪਾੜੇ ਵਾਲੀ ਤੇ 5 ਕਨਾਲਾਂ ਹੀ ਭੀੜੇ ਪਾੜੇ ਵਾਲੀ। ਬੀ ਇੱਕ 'ਚ ਪਾਇਆ ਗਿਆ 45 ਕਿਲੋ ਕਿੱਲੇ ਦਾ ਭੀੜੇ ਪਾੜੇ ਵਾਲੀ 'ਚ, ਤੇ ਖੁੱਲੇ ਪਾੜੇ ਵਾਲੀ 'ਚ ਪਾਇਆ ਗਿਆ ਸੀਗਾ ਆਪਣਾ 20 ਕਿਲੋ ਕਿੱਲੇ ਦਾ। ਤਾਂ ਆਹ ਆ ਗਈ ਆ ਜੀ 45 ਕਿਲੋ ਕਿੱਲੇ ਦਾ ਭੀੜੇ ਪਾੜੇ ਵਾਲੀ ਕਣਕ। ਤਾਂ ਉਹਦਾ ਸਿੱਟਾ ਪਹਿਲਾਂ ਤੁਸੀਂ ਦੇਖ ਚੁੱਕੇ ਹੋ ਤੇ ਹੁਣ ਇਸ ਕਣਕ ਦਾ ਸਿੱਟਾ ਵੀ ਤੁਸੀਂ ਦੇਖ ਸਕਦੇ ਹੋ। ਉਹਦਾ ਨਾੜ ਵੀ ਤੁਹਾਨੂੰ ਦਿਖਾਇਆ ਸੀ, ਇਸ ਕਣਕ ਦਾ ਨਾੜ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਆਪਾਂ ਅੰਦਰ ਚੱਲਦੇ ਹਾਂ, ਅੰਦਰ ਜਾ ਕੇ ਥੋੜਾ ਜਿਹਾ ਹੋਰ ਜ਼ਿਆਦਾ ਚੀਜ਼ਾਂ ਸਮਝ ਆਉਂਦੀਆਂ। ਤਾਂ ਇਹ ਆ ਗਈ ਜੀ ਭੀੜੇ ਪਾੜੇ ਵਾਲੀ ਕਣਕ। ਇਹਦਾ ਸਿੱਟਾ ਚੈੱਕ ਕਰ ਲਓ, ਇਹਦਾ ਨਾੜ ਚੈੱਕ ਕਰ ਲਓ ਤੇ ਉਹਦਾ ਸਿੱਟਾ ਤੇ ਨਾੜ ਤੁਸੀਂ ਚੈੱਕ ਕਰ ਚੁੱਕੇ ਹੋ। ਇੱਕ ਚੀਜ਼ ਹੋਰ ਆ ਕਿ ਜਿਹੜੀ ਖੁੱਲੇ ਪਾੜੇ ਵਾਲੀ ਕਣਕ ਹੈ ਘੱਟ ਬੀ ਵਾਲੀ, ਉਹਦੇ 'ਚ ਕਿਤੇ ਵੀ ਇੱਕ ਵੀ ਤੀਲਾ ਕਣਕ ਦਾ ਡਿੱਗਿਆ ਨਹੀਂ ਹੋਇਆ, ਤੇ ਜਿਹੜੀ ਭੀੜੇ ਪਾੜੇ ਵਾਲੀ ਕਣਕ ਹੈ ਉਹਦੇ ਵਿੱਚ ਇਸ ਤਰ੍ਹਾਂ ਦੋ ਥਾਵਾਂ ਤੇ ਦੈੜੀਆਂ ਪਈਆਂ ਹੋਈਆਂ। ਠੀਕ ਹੈ ਜੀ। ਤਾਂ ਆਪਾਂ ਹੁਣ ਇਹ ਜਿਹੜਾ ਫਾਰਮਰ ਫੀਲਡ ਸਕੂਲ ਲਾਇਆ ਸੀ, ਉਹ ਤੁਹਾਡੇ ਤੱਕ ਵੀ ਗੱਲ ਪਹੁੰਚੇ, ਉਹ ਵੀ ਮਕਸਦ ਸੀ, ਤੇ ਜਿਹੜੇ ਲੋਕਲ ਕਿਸਾਨ ਹੈ ਉਹਨਾਂ ਨੂੰ ਵੀ ਇਸ ਗੱਲ ਦੀ ਸਮਝ ਆਵੇ ਕਿ ਯਾਰ ਖੇਤੀ ਦਾ ਅਸਲ ਵਿਗਿਆਨ ਕੁਝ ਹੋਰ ਹੈ ਤੇ ਸਾਨੂੰ ਕੁਝ ਹੋਰ ਦੱਸਿਆ ਜਾ ਰਿਹਾ, ਗੁੰਮਰਾਹ ਕੀਤਾ ਜਾ ਰਿਹਾ। ਤਾਂ ਹੁਣ ਆਪਾਂ ਇਹਨਾਂ ਕਿਸਾਨਾਂ ਨਾਲ ਗੱਲ ਕਰਦੇ ਹਾਂ ਜਿਹੜੇ ਅੱਜ ਸਾਡੇ ਫਾਰਮਰ ਫੀਲਡ ਦਾ ਸਕੂਲ ਦਾ ਹਿੱਸਾ ਬਣੇ। ਆਓ ਜੀ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੋਂ ਆਪਾਂ ਹੁਣ ਗੱਲ ਕਰਦੇ ਹਾਂ। ਬਲਜਿੰਦਰ ਜੀ, ਸਭ ਤੋਂ ਪਹਿਲਾਂ ਤੁਸੀਂ ਦੱਸੋ ਕਿ ਅੱਜ ਦਾ ਇਹ ਜਿਹੜਾ ਫਾਰਮਰ ਫੀਲਡ ਸਕੂਲ ਹੈ, ਇਹਦਾ ਜੋ ਮਕਸਦ ਸੀਗਾ, ਕੀ ਉਹ ਮਕਸਦ ਪੂਰਾ ਹੁੰਦਾ ਹੋਇਆ ਨਜ਼ਰ ਆ ਰਿਹਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂ ਬਿਲਕੁਲ ਜੀ, ਜਿਸ ਤਰ੍ਹਾਂ ਆਪਾਂ ਬੱਬੂ ਭਾਈ ਨੇ ਬਿਜਾਈ ਕੀਤੀ, ਸਭ ਤੋਂ ਪਹਿਲੇ ਇਹਦਾ ਧੰਨਵਾਦ ਆ ਇਸ ਏਰੀਏ ਦੇ ਲੋਕਾਂ ਨੂੰ ਮੋਟੀਵੇਸ਼ਨ ਕਰਨ ਦੇ ਲਈ।
ਜੀ ਜੀ।
ਤੇ ਜਿਹੜਾ ਇਹ ਆਪਾਂ ਏਰੀਏ 'ਚ ਖੜ੍ਹੇ ਹਾਂ, ਸਤਲੁਜ ਦੀ ਸਭ ਤੋਂ ਟੌਪ ਦੀ ਜਿਹੜੀ ਸੋਇਲ ਹੈ ਪੂਰੇ ਪੰਜਾਬ ਦੀ, ਮੈਂ ਤਾਂ ਕਹਾਂਗਾ ਮੈਂ ਅੱਖਾਂ ਨਾਲ ਇਹ ਚੀਜ਼ਾਂ ਦੇਖੀਆਂ ਜੀ।
ਜੀ।
ਤੇ ਦੂਸਰੀ ਗੱਲ ਰਹਿ ਗਈ ਤੁਹਾਡੇ ਫੀਲਡ ਦੇ ਵਿੱਚ ਜਿੱਦਾਂ ਆਪ ਜੀ ਨੇ ਦਿਖਾਇਆ, ਇਹਦੇ ਵਿੱਚ ਕੋਈ ਓਹਲਾ ਪਰਦਾ ਨਹੀਂ, ਔਰ 5-7 ਦਿਨ ਦੀ ਜਿਹੜਾ ਬਾਕੀ ਬਕਾਇਆ ਫਸਲ ਦਾ ਖੜਾ ਹੈ ਜੀ, ਜਿਹੜਾ ਆਪਣੇ ਪੂਰੇ ਦੋਨੋਂ ਫਸਲਾਂ ਕਰ ਚੁੱਕੀ ਹੈ, ਤੇ ਬਾਕੀ ਜੋ ਉਹਦਾ ਪੂਰਾ ਜਿਹੜਾ ਇਹ ਝਾੜ ਨਿਕਲੇਗਾ ਉਹ ਵੀ ਆਪਾਂ ਦੱਸਾਂਗੇ ਨਾ ਸਾਰਿਆਂ ਨੂੰ, ਔਰ ਸਾਹਮਣੇ ਸਾਰਾ ਕੁਝ।
ਜੀ। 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 ਜੀ ਜੀ। ਨਹੀਂ, ਹੁਣ ਖੁੱਲੇ ਪਾੜੇ ਵਾਲੀ ਤੇ ਭੀੜੇ ਪਾੜੇ ਵਾਲੀ ਨੂੰ ਇੱਕ ਨਜ਼ਰ ਦੇਖਣ ਤੋਂ ਬਾਅਦ ਕੀ ਨਜ਼ਰ ਆ ਰਿਹਾ, ਧਿਆਨ 'ਚ ਕੀ ਆ ਰਿਹਾ? ਘੱਟ ਬੀਜ ਤੇ ਵੱਧ ਬੀਜ ਦਾ ਕੀ ਫਰਕ ਨਜ਼ਰ?
ਹਾਂ, ਮਤਲਬ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਿਹੜਾ ਉਹ ਘਾਟੇ ਦਾ ਸੌਦਾ ਆ ਚੀਜ਼।
ਜੀ ਜੀ।
ਤੇ ਜਿਹੜਾ ਦੂਸਰਾ ਦਾਣਾ ਹੈ ਜਿਹੜਾ ਵੱਧ ਬੀਜ ਵਾਲਾ ਜੀ, ਉਹ ਸੁੱਕ ਖਾਏਗਾ ਹੋਰ ਅਜੇ, ਤੇ ਉਹ ਜਿਹੜਾ ਲਗਭਗ ਤਿਆਰ ਹੈ ਜੀ।
ਉਹ ਤਿਆਰ ਹੈ।
ਹਾਂ, ਉਹਦਾ ਵਜਨ ਹੋਰ ਸ਼ਾਰਟੇਜ ਨਹੀਂ ਹੋਏਗਾ ਤਾਂ ਉਮੀਦ ਹੈ ਇਹਦਾ ਵਜਨ ਵੀ ਹੋਰ ਘਟੇਗਾ ਜੀ।
ਜੀ।
ਇੰਨੀ ਜਾਣਕਾਰੀ ਮੇਰੇ ਕੋਲ ਹੈ।
ਹਾਂਜੀ ਖਾਲਸਾ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਆਹੀ ਦੇਖਣ 'ਚ ਆਪਾਂ ਨੂੰ ਪ੍ਰੈਕਟੀਕਲੀ ਦੇਖ ਰਹੇ ਹਾਂ ਤੇ ਪਤਾ ਇਹੀ ਚੱਲ ਰਿਹਾ ਵੀ ਇਹ ਜਿਹੜਾ ਆਪਣੀ ਜ਼ਿਆਦਾ ਆਪਣੇ ਬੀਜ ਵਾਲੀ ਹੈ, ਇਹਦਾ ਦਾਣਾ ਵੀ ਤੇ ਜਿਹੜੀ ਇਹਦੇ ਸਿੱਟੇ ਦੀ ਲੰਬਾਈ ਹੈ ਉਹ ਘੱਟ ਹੈ ਤੇ ਨਾਲੇ ਹਰਾ ਵੀ ਹੈ ਜੀ, ਤੇ ਉਹ ਪੂਰਾ ਤਿਆਰ ਵੀ ਹੈ ਤੇ ਨਾਲੇ ਅਜੇ ਸਾਡਾ ਵੀ ਜ਼ਿਆਦਾ ਲੰਬਾ ਹੈ।
ਜੀ। ਉਹ ਘੱਟ ਆ। ਜੀ। ਦਾਣੇ ਵੀ ਜ਼ਿਆਦੇ ਆ, ਛਿੱਟਾ ਵੀ ਲੰਬਾ।
ਹਾਂਜੀ।
ਤੇ ਬਾਈ ਪ੍ਰਦੀਪ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਨਾਲੇ ਬਾਈ ਦੇ ਬੱਬੂ ਦੇ ਮਿੱਤਰ ਵੀ ਹੋ। ਬੱਬੂ ਇੱਧਰ ਬਾਈ ਦੇ ਨਾਲ ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਜੀ
ਵੀਰ ਜੀ ਵਧੀਆ, ਮਤਲਬ ਕਿ ਬਹੁਤ ਵਧੀਆ ਰਿਜ਼ਲਟ ਹੈ ਹਾਲੇ ਵੀ ਆਪਾਂ ਨੂੰ ਦੇਖ ਹੀ ਰਿਹਾ ਸਾਹਮਣੇ ਹੀ।
ਜੀ।
ਤੁਸੀਂ ਦੋਨਾਂ ਹੀ ਸਾਈਡਾਂ ਦਿਖਾਤੀਆਂ ਤੇ ਫਿਲਹਾਲ ਤਾਂ ਆਪਾਂ ਨੂੰ ਉਹ ਹੀ ਜ਼ਿਆਦਾ ਦੇਖ ਰਹੀ ਹੈ ਜਿਹੜੀ ਖੁੱਲੇ ਪਾੜੇ ਵਾਲੀ ਹੈ।
ਜੀ। ਜੀ।
ਬਾਕੀ 2-4 ਦਿਨਾਂ ਦੀ ਜਿਹੜੇ ਸਭ ਕੁਝ ਸਾਹਮਣੇ ਆ ਜਾਣਾ ਜੀ।
ਜੀ ਜੀ।
ਹਾਂਜੀ ਹਾਂਜੀ।
ਤਾਂ ਜਿਹੜੀ ਆਪਾਂ ਗੱਲ ਕਹਿ ਰਹੇ ਹਾਂ ਲਗਾਤਾਰ ਕਿ ਸੀਡ ਮਾ-ਫ਼ੀਆ ਇੱਕ ਵੱਡਾ ਰੋਲ ਨਿਭਾ ਰਿਹਾ, ਤੇ ਸੀਡ ਮਾ-ਫ਼ੀਆ ਦੇ ਦਲਾਲ ਵੀ ਇੱਕ ਵੱਡਾ ਰੋਲ ਨਿਭਾ ਰਹੇ ਆ ਕਿਸਾਨਾਂ ਦੀ ਲੁੱਟ ਦੇ ਵਿੱਚ।
ਹਾਂਜੀ ਹਾਂਜੀ।
ਤਾਂ ਉਹ ਇੱਕ ਤਰ੍ਹਾਂ ਨਾਲ ਇਸ ਖੇਤ ਦੇ ਵਿੱਚੋਂ ਸਿੱਧ ਹੁੰਦਾ ਪਿਆ ਕਿ ਨਹੀਂ?
ਹਾਂਜੀ ਹਾਂਜੀ, ਹੋ ਰਿਹਾ ਜੀ, ਬਿਲਕੁਲ ਆਪਣੇ ਸਾਹਮਣੇ ਹੀ ਹੈ।
ਜੀ।
ਇੱਕ ਪਾਸੇ 45 ਕਿਲੋ ਪਾ ਰਿਹਾ ਜੀ ਇੱਕ ਏਕੜ ਦਾ, ਇੱਕ ਪਾਸੇ 20 ਕਿਲੋ ਪਾਇਆ, ਤੇ ਫਰਕ ਤਾਂ ਹੈਗਾ ਹੀ ਹੈ ਜੀ।
ਜੀ ਜੀ ਜੀ। ਤੇ 20 ਕਿਲੋ ਵਾਲੀ ਜਿਹੜੀ ਹੈਗੀ ਸਿੱਟਾ ਵੀ ਵੱਡਾ ਕਰੀ ਬੈਠੀ ਆ, ਦਾਣੇ ਵੀ 74 ਕਰੀ ਬੈਠੀ ਆ, ਤੇ 45 ਕਿਲੋ ਵਾਲੀ ਦੇ ਦਾਣੇ ਵੀ 55।
ਹਾਂ, ਉਹ ਹਾਂ ਵੱਡਾ ਕਰੀ, ਦਾਣੇ ਵੀ ਉਹਦੇ। ਹਾਂਜੀ, 55 ਨੇ ਜੀ।
ਜੀ।
ਹਾਂਜੀ ਹਾਂਜੀ।
ਤਾਂ ਹੁਣ ਪ੍ਰਦੀਪ, ਜਦੋਂ ਆਪਾਂ ਪਹਿਲੇ ਦਿਨ ਇੱਥੇ ਆਏ ਸੀਗੇ, ਉਦੋਂ ਬੱਬੂ ਨਾਲ ਗੱਲ ਕਰਦੇ ਹੋਏ ਵੀਡੀਓ ਸ਼ੂਟ ਕੀਤੀ ਸੀ, ਉਦੋਂ ਤੁਸੀਂ ਵੀ ਸੀਗੇ ਤੇ ਤੁਸੀਂ ਇੱਕ ਗੱਲ ਨੋਟ ਕੀਤੀ ਸੀ ਤੇ ਤੁਸੀਂ ਕਿਹਾ ਸੀ ਕਿ ਮੈਂ 35 ਕਿਲੋ ਨਾਲ ਬੀਜੀ ਆ, ਇਹਨੇ 45 ਕਿਲੋ ਨਾਲ ਬੀਜੀ ਆ, ਤੇ ਆਹ 20 ਕਿਲੋ ਵਾਲੀ ਆ
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। 20 ਕਿਲੋ ਵਾਲੀ ਬਹੁਤ ਚੰਗੀ ਹੈ ਜੀ।
ਜੀ। ਤੇ ਤੁਸੀਂ ਉਦੋਂ ਵੀ ਗੱਲ ਕਹੀ ਸੀ ਵੀ ਇਹਦਾ ਨਾੜ ਹੁਣੇ ਹੀ ਦੱਸਦਾ ਪਿਆ ਵੀ ਮੈਂ ਕੀ ਸ਼ੈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ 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 ਜੀ।
ਨਾੜ ਵੀ ਉਹਦਾ ਮਜ਼ਬੂਤ ਹੈ, ਮੋਟਾ ਹੈ। ਹਾਂਜੀ ਹਾਂਜੀ।
ਸੋ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡਾ ਗੁਰੂ ਹਰਸਹਾਏ ਤੋਂ ਆਏ ਹੋ ਤੁਸੀਂ?
ਜੀ ਜੀ ਜੀ।
ਜੀ
ਮੈਂ ਤਾਂ ਵੀ ਇਹੀ ਕਹੂੰਗਾ ਕਿ ਸਾਰੇ ਕਿਸਾਨ ਜਿਹੜੇ ਤਜਰਬਾ ਸਾਰੇ ਕਰਨ, ਥੋੜ੍ਹੀ ਜਗ੍ਹਾ 'ਤੇ ਤਜਰਬਾ ਜ਼ਰੂਰ ਕਰਨ, 5-4 ਕਨਾਲਾਂ ਤੋਂ ਤਜਰਬਾ ਸਟਾਰਟ ਕਰਨ ਅਤੇ ਹੌਲੀ ਵਧਾਉਣ ਇਸ ਚੀਜ਼ ਨੂੰ।
ਜੀ ਜੀ ਜੀ। ਸੋ ਬੱਬੂ ਆ ਜਾਓ ਬਾਈ। ਬੱਬੂ, ਜੇ ਪਹਿਲਾ ਪਾਣੀ ਮੰਗਣ ਤੇ ਲਾ ਦਿੰਦੇ, ਪਹਿਲਾਂ ਟੁੱਟ ਕੇ ਲੱਗ ਗਿਆ, ਜੇ ਮੰਗਣ ਤੇ ਲੱਗਿਆ ਹੁੰਦਾ ਉਹਦਾ ਹੋਰ ਫਰਕ ਨਜ਼ਰ ਆਉਣਾ ਸੀ ਕਿ ਨਹੀਂ? ਫਿਰ
ਉਹਦਾ ਫਰਕ ਤਾਂ ਇਹ ਹੋਣਾ ਸੀ, ਫਿਰ ਯੂਰੀਆ ਘੱਟ ਪਾਉਣੀ ਪੈਣੀ ਸੀ, ਜਿਵੇਂ ਪਾਣੀ ਛੇਤੀ ਲਾਣ ਕਰਕੇ ਵੀ ਇਹ ਤਜਰਬਾ ਅਸੀਂ ਥੋੜ੍ਹਾ ਥੋੜ੍ਹਾ ਹੋਇਆ, ਮਤਲਬ ਵੀ ਜਦੋਂ ਪਾਣੀ ਮੰਗਣ ਤੋਂ ਬਿਨਾਂ ਲਾ ਦਿੰਦੇ ਕਣਕ ਦੱਬ ਜਾਂਦੀ, ਫਿਰ ਉਹ ਇੱਕ ਅੱਧਾ ਗੱਟਾ ਯੂਰੀਆ ਵੀ ਵੱਧ ਪਾਣੀ ਪੈਂਦੀ ਹੈ।
ਜੀ ਹੂੰ ਜੀ। ਹੂੰ। ਅੱਛਾ, ਹੁਣ ਇਹ ਵੀ ਦੱਸ ਹੀ ਦੇਈਏ ਵੀ ਇਹਨੂੰ ਖੁਰਾਕ ਕੀ ਕੀ ਪੈ ਗਈ?
ਇਹਨੂੰ ਖੁਰਾਕ ਸੇਮ ਹੀ ਪਈ ਹੈ ਜੀ, ਮਤਲਬ 60 ਕਿਲੋ ਅਸੀਂ DAP ਕੇਰੀ ਥੱਲੇ, ਉੱਧਰ ਵੀ ਅਤੇ ਇੱਧਰ ਵੀ ਸੇਮ ਇੱਕੋ ਵਾਰ ਦੋਨਾਂ ਖੇਤਾਂ 'ਚ।
ਜੀ। ਹੂੰ। ਤੇ ਯੂਰੀਆ ਕਿੰਨਾ?
ਯੂਰੀਆ 3 ਬੈਗ ਪਾਈ ਹੈ ਜੀ, ਮਤਲਬ 3 ਬੈਗ 4 ਡੋਜ਼ਾਂ ਦਿੱਤੀਆਂ ਨੇ, ਮਤਲਬ ਅਸੀਂ ਘੱਟ ਥੋੜ੍ਹੀ ਥੋੜ੍ਹੀ ਡੋਜ਼ ਲਈਦਾ, ਜਿਵੇਂ ਉੱਡ ਜਾਂਦੀ ਜ਼ਿਆਦਾ ਡੋਜ਼ ਪਾਉਣ ਨਾਲ।
ਠੀਕ ਹੈ, 3 ਬੈਗ ਪਾਈ। ਠੀਕ ਜੀ, ਓਕੇ, ਠੀਕ।
ਪਰ ਇਹਦੇ ਨਾਲ ਨਿਊਟ੍ਰੀਸ਼ਨ ਵੈਲਿਊ ਦਾ ਵੀ ਫਰਕ ਪਏਗਾ।
ਪੂਰਾ ਹੀ ਪਏਗਾ, ਬਿਲਕੁਲ ਪਊਗਾ, ਕਿਉਂਕਿ ਇਹਨੇ ਜਿਹੜਾ ਹੈਗਾ ਪੂਰੀ ਹਵਾ ਰੌਸ਼ਨੀ ਤੋਂ ਪੂਰੀ ਖੁਰਾਕ ਲਈ ਹੈ। ਅਸਲ ਦੇ ਵਿੱਚ ਪੌਦਿਆਂ ਦੀ ਅਸਲ ਖੁਰਾਕ ਕੀ ਹੁੰਦੀ ਹੈ?
ਤੱਤ ਗ੍ਰਹਿਣ ਕੀਤੇ ਨੇ।
ਸੂਰਜ ਦੀ ਰੌਸ਼ਨੀ ਤੋਂ ਵਰਤ ਕੇ ਆਪਣਾ ਭੋਜਨ ਆਪ ਤਿਆਰ ਕਰਨਾ। ਤਾਂ ਮੁੱਖ ਭੋਜਨ ਜਿਹੜਾ ਹੈਗਾ ਸੂਰਜ ਨੇ ਦੇਣਾ। ਜਿੱਥੇ ਸੰਘਣੀ ਆ ਫਸਲ ਉੱਥੇ ਸੂਰਜ ਪੂਰਾ ਨਹੀਂ ਮਿਲੂਗਾ, ਤੇ ਜਿੱਥੇ ਵਿਰਲੀ ਆ ਉੱਥੇ ਸੂਰਜ ਪੂਰਾ ਮਿਲੂਗਾ।
ਠੀਕ ਹੈ।
ਜਿੱਥੇ ਸੂਰਜ ਪੂਰਾ ਮਿਲ ਗਿਆ ਉੱਥੇ ਦਾਣਿਆਂ ਦੇ ਵਿੱਚ ਵਜ਼ਨ ਵੀ ਆਉਣਾ ਤੇ ਨਿਊਟ੍ਰੀਸ਼ਨ ਵੀ ਆਉਣਾ।
ਨਿਊਟ੍ਰੀਸ਼ਨ।
ਸਾਰੀ ਐਨਰਜੀ ਤਾਂ ਉਹੀ ਹੈ ਨਾ, ਚਲਾਈ ਤਾਂ ਉਹੀ ਬੈਠਾ ਨਾ ਸ੍ਰਿਸ਼ਟੀ ਨੂੰ।
ਹਾਂਜੀ।
ਤਾਂ ਉਹਨੇ ਜਿਹੜੀ ਪਾਵਰ ਭਰਨੀ ਜ਼ਿਆਦਾ ਉੱਥੇ ਹੀ ਭਰਨੀ ਹੈ ਜਿੱਥੇ ਵਿਰਲੀ ਫਸਲ ਹੈ। ਤਾਂ ਸਾਡੇ ਨਾਲ ਮੇਰੇ ਸਾਧੂ ਸਾਹਿਬ ਵੀ ਆਏ ਅੱਜ, ਨਰਿੰਦਰ ਸਿੰਘ ਜੀ। ਸਾਧੂ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦਾ ਜੀ।
Are you proud on your ਸਾਧੂ?
ਬਿਲਕੁਲ ਜੀ ਬਿਲਕੁਲ। ਖੁੱਲੇ ਪਾੜੇ ਵਾਲੀ ਕਣਕ ਦੇਸੀ ਰਹੀ ਆ, ਦਾਣੇ ਵੀ ਜ਼ਿਆਦੇ ਹੈ ਤੇ ਨਾੜ ਮਜ਼ਬੂਤ ਆ।
ਹੂੰ। ਜੀ।
ਤੇ ਜਿਵੇਂ ਤੁਸੀਂ ਦੱਸਦੇ ਨਿਊਟ੍ਰੀਸ਼ਨ ਵੈਲਿਊ ਜ਼ਿਆਦੇ ਆ ਉਹਦੀ।
ਜੀ।
ਤੇ ਸਾਰਿਆਂ ਨੂੰ ਥੋੜ੍ਹੀ ਥੋੜ੍ਹੀ ਬੀਜਣੀ ਚਾਹੀਦੀ ਹੈ। ਮੈਂ ਬੱਬੂ ਜਿੱਦੇ ਕੰਡੇ ਤੇ ਚੜਾਊਗਾ, ਮੈਂ ਉਸ ਤੋਂ ਬਾਅਦ 2 ਕਿੱਲੇ ਮੈਂ ਅੱਜ ਹੀ ਐਲਾਨ ਕਰ ਦਿੰਦਾ ਵੀ ਮੈਂ ਬੀਜੂੰਗਾ ਜੀ।
ਠੀਕ ਹੈ। ਜੀ। ਸੋ ਸਾਧੂ ਸਾਹਿਬ ਕੇ 55 ਕਿੱਲੇ ਦੀ ਖੇਤੀ ਕਰਦੇ ਆ ਤੇ ਮੈਂ ਇਹਨਾਂ ਨੂੰ ਤਾਂ ਹੀ ਇੱਥੇ ਲੈ ਕੇ ਆਇਆ ਵੀ ਭਾਈ ਇਸ ਤਰ੍ਹਾਂ ਵੀ ਖੇਤੀ ਹੋ ਸਕਦੀ ਹੈ। ਸੋ ਇਹ ਜਿਹੜਾ ਅੱਜ ਦਾ ਫਾਰਮਰ ਫੀਲਡ ਸਕੂਲ ਹੈ, ਇਹ ਬਾਈ ਕਮਲਦੀਪ ਸਿੰਘ ਸੰਧੂ ਹੋਣਾ ਨੇ ਸਪਾਂਸਰ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਅਮਰੀਕਾ ਦੇ ਵਿੱਚ ਬੈਠੇ ਹੋਏ ਪੰਜਾਬ ਲਈ ਫਿਕਰਮੰਦ ਆ, ਪੰਜਾਬ ਦੀ ਖੇਤੀ, ਸਿਹਤ, ਵਾਤਾਵਰਨ ਦੇ ਮਸਲਿਆਂ ਨਾਲ ਸਰੋਕਾਰ ਰੱਖਦੇ ਆ ਤੇ ਉਹਨਾਂ ਨੂੰ ਜਦੋਂ ਧਿਆਨ 'ਚ ਆਇਆ ਕਿ ਆਹ ਚੀਜ਼ ਕਿਸਾਨਾਂ ਤੱਕ ਪਹੁੰਚਣੀ ਚਾਹੀਦੀ ਹੈ ਤੇ ਜੇ ਇਹਦੇ ਵਿੱਚ ਸਾਧਨਾਂ ਦੀ ਕੋਈ ਕਮੀ ਆਉਂਦੀ ਹੈ ਤਾਂ ਉਹ ਮੈਂ ਨਹੀਂ ਆਉਣ ਦੇਣੀ, ਤੇ ਇਹਨਾਂ ਦੀ ਸਪਾਂਸਰਸ਼ਿਪ ਸਦਕਾ ਹੀ ਅੱਜ ਦਾ ਫਾਰਮਰ ਫੀਲਡ ਸਕੂਲ ਇੱਥੇ ਅਸੀਂ ਆਯੋਜਿਤ ਕਰ ਪਾਏ ਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਜਿਹੜਾ ਫਾਈਨਲ ਰਿਜ਼ਲਟ ਹੈ, ਬੱਬੂ ਜਿੱਦੇ ਕਣਕ ਵੱਢਣੀ ਹੈ ਤੇ ਇਹਦਾ ਕੰਡਾ ਅੱਡ ਕਰਾਉਣਾ ਤੇ ਦੂਜੀ ਦਾ ਅੱਡ ਕਰਾਉਣਾ, ਤੇ ਉਹ ਫਾਈਨਲ ਰਿਜ਼ਲਟ ਵੀ ਆਪਾਂ ਸਾਰਿਆਂ ਦੇ ਨਾਲ ਸਾਂਝਾ ਕਰਾਂਗੇ। ਸੋ ਦੋਸਤੋ, ਇਹ ਜੋ ਪ੍ਰੈਕਟੀਕਲ ਅਸੀਂ ਕੀਤਾ ਖੇਤਾਂ ਦੇ ਵਿੱਚ, ਉਹ ਸਾਰੀ ਜਾਣਕਾਰੀ ਇਸ ਵੀਡੀਓ ਦੇ ਮਾਧਿਅਮ ਨਾਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਜੇਕਰ ਇਹ ਜਾਣਕਾਰੀ, ਇਹ ਵੀਡੀਓ ਤੁਹਾਨੂੰ ਕੰਮ ਦੀ ਲੱਗੀ ਹੈ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਿਸਾਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਕਰੋ ਤੇ ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਖੁੱਲੇ ਪਾੜੇ ਦੀ ਕਣਕ ਹਾਲ ਫਿਲਹਾਲ ਬਾਜੀ ਮਾਰਦੀ ਹੋਈ ਨਜ਼ਰ ਆ ਰਹੀ ਹੈ, ਸਿਰਫ 20 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਜਿਹੜੀ ਬੀਜੀ ਗਈ ਹੈ। ਸੋ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਲਈ ਇੰਨਾ ਹੀ, ਸਤਿ ਸ੍ਰੀ ਅਕਾਲ।